ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪ੍ਰਗਟ ਕਰਨ ਲਈ ਵਿਸਾਖੀ ਦਾ ਦਿਨ ਹੀ ਕਿਉਂ ਚੁਣਿਆ? ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਸਾਜਿਆ ਨਹੀਂ, ਸਗੋਂ ਖਾਲਸਾ ਪ੍ਰਗਟ ਕੀਤਾ ਹੈ। ਅੱਜ ਆਪਾਂ ਵਿਸਾਖੀ ਦੇ ਪਵਿੱਤਰ ਦਿਹਾੜੇ ਖਾਲਸਾ ਪ੍ਰਗਟ ਦਿਨ ਬਾਰੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸੋਲਾਂ ਸੌ ਨੜਿੰਨਵੇਂ ਵਿਸਾਖੀ ਦਾ ਉਹ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪ੍ਰਗਟ ਕੀਤਾ। ਹੁਣ ਆਪਾਂ ਕਿਉਂ ਕਹਿੰਦੇ ਹਾਂ ਕਿ ਖਾਲਸਾ ਪ੍ਰਗਟ ਕੀਤਾ? ਜਿਵੇਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਸੀ ਤੇ ਆਪਾਂ ਆਖਦੇ ਹਾਂ ਨਾ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਉਸੇ ਤਰ੍ਹਾਂ ਖਾਲਸਾ ਪ੍ਰਗਟ ਹੋਇਆ, ਖਾਲਸਾ ਸਾਜਿਆ ਨਹੀਂ। ਖਾਲਸਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਜੁਗਤ ਦੇ ਨਾਲ ਪ੍ਰਗਟ ਕੀਤਾ ਹੈ। ਵਿਸਾਖੀ ਦਾ ਉਹ ਦਿਨ ਸੋਲਾਂ ਸੌ ਨੜਿੰਨਵੇਂ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੁਕਮਨਾਮਾ ਸਾਹਿਬ, ਚਿੱਠੀਆਂ ਪੱਤਰ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਸਿੱਖ ਸੰਗਤਾਂ ਲਈ ਭੇਜੇ। ਦੀਵਾਲੀ ਤੇ ਤੇ ਵਿਸਾਖੀ ਤੇ ਖਾਲਸਾ ਪੰਥ ਦਾ ਪਹਿਲਾਂ ਤੋਂ ਹੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠ ਹੋਇਆ ਕਰਦਾ ਸੀ, ਪਰ ਇਸ ਵਾਰ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਦਾ ਇਕੱਠ ਬਹੁਤ ਭਾਰਾ ਸੀ। ਇਤਿਹਾਸਕਾਰ ਲਿਖਦੇ ਹਨ ਕਿ ਕੋਈ ਅੱਸੀ ਹਜ਼ਾਰ ਦੇ ਕਰੀਬ ਸਿੱਖ ਸ਼ਰਧਾਲੂ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚੋਂ ਇਕੱਤਰ ਹੋ ਕੇ ਆਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ। ਉਸ ਵਕਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਖਤ ਸਜਾਇਆ, ਜਿਸ ਤਖਤ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਹੋਏ। ਇੱਕ ਵੱਡੀ ਸਟੇਜ ਲੱਗੀ ਹੋਈ ਸੀ, ਸਾਹਮਣੇ ਅੱਸੀ ਹਜ਼ਾਰ ਦਾ ਇਕੱਠ ਸੀ। ਦੀਵਾਨ ਸਜੇ, ਭਾਰੀ ਦੀਵਾਨ ਸਜਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਟੇਜ ਤੇ ਪਹੁੰਚੇ ਨੇ। ਸਾਹਮਣੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਤਲਵਾਰ, ਕਿਰਪਾਨ ਆਪਣੀ ਮਿਆਨ ਵਿੱਚੋਂ ਕੱਢਦੇ ਨੇ ਤੇ ਆਖਦੇ ਨੇ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਸਾਰੀ ਸੰਗਤ, ਸਾਰੇ ਗੁਰੂ ਦੇ ਸਿੱਖ ਇੱਕ ਦੂਜੇ ਵੱਲ ਵੇਖਣ ਲੱਗ ਜਾਂਦੇ ਨੇ ਕਿ ਗੁਰੂ ਜੀ ਨੇ ਕੀ ਬਚਨ ਕੀਤਾ। ਉਦੋਂ ਨੂੰ ਗੁਰੂ ਸਾਹਿਬ ਜੀ ਇੱਕ ਵਾਰ ਫਿਰ ਆਖਦੇ ਨੇ, ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ, ਸਾਨੂੰ ਅੱਜ ਇੱਥੇ ਇੱਕ ਸੀਸ ਦੀ ਲੋੜ ਹੈ, ਕੀ ਕੋਈ ਦੇ ਸਕਦਾ ਹੈ ਸੀਸ ਆਪਣਾ? ਤਾਂ ਲਾਹੌਰ ਤੋਂ ਦਇਆ ਰਾਮ ਜਾਤ ਦੇ ਖੱਤਰੀ ਉੱਠ ਪੰਡਾਲ ਵਿੱਚ ਖੜੇ ਹੋ ਗਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਹਿਣ ਲੱਗੇ, ਮੇਰਾ ਸੀਸ ਤੁਹਾਡੇ ਚਰਨਾਂ ਵਿੱਚ ਭੇਟ ਹੈ, ਲਓ ਵਾਰ ਕਰੋ ਤੇ ਇਹ ਸੀਸ ਨੂੰ ਧੜ ਨਾਲੋਂ ਵੱਖ ਕਰ ਦਿਓ। ਲਾਹੌਰ ਦੇ ਭਾਈ ਦਇਆ ਰਾਮ ਜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਮਾਤਾ ਦਮੋਦਰੀ ਜੀ, ਜਿਨ੍ਹਾਂ ਦਾ ਪਿੰਡ ਡੱਲਾ ਕਪੂਰਥਲੇ ਜ਼ਿਲ੍ਹੇ ਵਿੱਚ ਪੈਂਦਾ ਹੈ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਸਨ, ਜਿਨ੍ਹਾਂ ਦਾ ਪਰਿਵਾਰ ਡੱਲੇ ਤੋਂ ਲਾਹੌਰ ਚਲਾ ਗਿਆ ਸੀ। ਲਾਹੌਰ ਦੀ ਇਹ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਪਏ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨ ਪਏ।
ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਉਸ ਜਗ੍ਹਾ ਤੇ ਹੋਇਆ। ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਲਾਹੌਰ ਦੀ ਧਰਤੀ ਤੇ ਸ਼ਹੀਦ ਕੀਤਾ ਗਿਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਲਾਹੌਰ ਦੀ ਧਰਤੀ ਤੇ ਚਰਨ ਪਏ। ਉੱਥੋਂ ਹੀ ਦਇਆ ਉਪਜੀ। ਦਇਆ ਰਾਮ ਨੇ ਸੀਸ ਗੁਰਾਂ ਦੇ ਚਰਨਾਂ ਵਿੱਚ ਭੇਟ ਕੀਤਾ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਹੋਰ ਆਵਾਜ਼ ਦਿੱਤੀ ਕਿ ਸਾਨੂੰ ਦੂਜੇ ਸੀਸ ਦੀ ਲੋੜ ਹੈ। ਉਸ ਸਮੇਂ ਇਤਿਹਾਸਕਾਰ ਲਿਖਦੇ ਹਨ ਕਿ ਪੰਡਾਲ ਦੇ ਵਿੱਚ ਭਜਦੜ ਮੱਚ ਪਈ। ਉਸ ਭਜਦੜ ਵਿੱਚੋਂ ਹਸਤਨਾਪੁਰ ਤੋਂ ਆਇਆ ਧਰਮਚੰਦ ਉੱਠਿਆ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਸੀਸ ਭੇਟ ਕੀਤਾ। ਗੁਰੂ ਜੀ ਨੇ ਉਸ ਦਾ ਵੀ ਸੀਸ ਧੜ ਨਾਲੋਂ ਵੱਖ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਪੰਡਾਲ ਦੇ ਵਿੱਚ ਜਾ ਕੇ ਸਟੇਜ ਤੇ ਤੀਸਰੀ ਆਵਾਜ਼ ਦਿੱਤੀ ਤੇ ਉਸ ਸਮੇਂ ਹਿੰਮਤ ਰਾਏ ਜਗਨਨਾਥਪੁਰੀ ਉੜੀਸਾ ਤੋਂ ਆਏ, ਉਹ ਉੱਠ ਕੇ ਖੜੇ ਹੋ ਗਏ। ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜਦੋਂ ਛੱਜੋ ਪਾਸੋਂ ਅਰਥ ਕਰਾਏ ਸਨ ਤੇ ਇਹ ਉਹੀ ਭਾਈ ਸੱਜੋ ਸੀ ਜਿਸ ਦੇ ਪੁੱਤਰ ਸਨ ਹਿੰਮਤ ਰਾਏ ਜੀ। ਕਹਿਣ ਦਾ ਭਾਵ ਕਿ ਉਹ ਸਿੱਖੀ ਦਾ ਬੀਜ ਪਹਿਲਾਂ ਹੀ ਗੁਰੂ ਸਾਹਿਬ ਨੇ ਬੋ ਦਿੱਤਾ ਸੀ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਦੇ ਰੂਪ ਵਿੱਚ ਪ੍ਰਗਟ ਕੀਤਾ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਚੌਥੀ ਆਵਾਜ਼ ਦਿੱਤੀ ਤਾਂ ਮੋਹਕਮ ਰਾਏ ਦਵਾਰਕਾ ਤੋਂ ਆਏ, ਉੱਠ ਕੇ ਖੜੇ ਹੋ ਗਏ। ਗੁਰੂ ਜੀ ਨੇ ਉਸ ਦਾ ਵੀ ਸੀਸ ਧੜ ਨਾਲੋਂ ਵੱਖ ਕਰ ਦਿੱਤਾ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜਵੀਂ ਆਵਾਜ਼ ਦਿੱਤੀ ਤੇ ਕਿਹਾ, ਮੈਨੂੰ ਇੱਕ ਸੀਸ ਦੀ ਹੋਰ ਲੋੜ ਹੈ। ਤੇ ਇਤਿਹਾਸਕਾਰ ਲਿਖਦੇ ਹਨ ਕਿ ਹੁਣ ਤੱਕ ਪੰਡਾਲ ਦੇ ਵਿੱਚ ਸ਼ਾਂਤੀ ਫੈਲ ਚੁੱਕੀ ਸੀ ਤੇ ਉਸ ਵਕਤ ਗੁਰੂ ਦਾ ਸਿੱਖ ਭਾਈ ਸਾਹਿਬ ਚੰਦ ਉੱਠਿਆ ਤੇ ਗੁਰੂ ਜੀ ਅੱਗੇ ਖੜਾ ਹੋ ਗਿਆ ਤੇ ਕਿਹਾ, ਮੇਰਾ ਸੀਸ ਤੁਹਾਡੇ ਅੱਗੇ ਭੇਟ ਹੈ, ਪ੍ਰਵਾਨ ਕਰੋ। ਭਾਈ ਸਾਹਿਬ ਚੰਦ ਜੀ ਕਰਨਾਟਕ ਤੋਂ ਸਨ, ਕਰਨਾਟਕ ਬਿਦਰ ਤੋਂ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਸਮੇਂ ਭਾਈ ਲਾਲੋ ਜੀ ਦੇ ਘਰ ਪ੍ਰਸ਼ਾਦਾ ਛਕਿਆ ਸੀ। ਉੱਥੋਂ ਹੀ ਭਾਈ ਸਾਹਿਬ ਚੰਦ ਗੁਰੂ ਨੂੰ ਸੀਸ ਭੇਟਾ ਕਰਨ ਲਈ ਆਇਆ ਸੀ। ਹੁਣ ਸਿੱਖੀ ਦਾ ਬੀਜ ਗੁਰੂ ਨਾਨਕ ਦੇਵ ਜੀ ਨੇ ਬੀਜਿਆ ਸੀ। ਦਸਵੇਂ ਜਾਮੇ ਵਿੱਚ ਜਾ ਕੇ ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪ੍ਰਗਟ ਕੀਤਾ। ਕਿੰਨਾ ਸਮਾਂ ਲੱਗਿਆ, ਸਿੱਖੀ ਦਾ ਬੀਜ ਉਪਜਦਿਆਂ ਉਪਜਦਿਆਂ ਵੱਡਾ ਹੋਇਆ। ਹੁਣ ਇਹਨਾਂ ਪੰਜਾਂ ਸਿੰਘਾਂ ਦੇ ਸੀਸ ਧੜ ਨਾਲੋਂ ਵੱਖ ਕੀਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਇਤਿਹਾਸਕਾਰ ਇੱਥੇ ਵੱਖ-ਵੱਖ ਮੱਤਾਂ ਲਿਖਦੇ ਨੇ। ਇੱਕ ਔਰੰਗਜ਼ੇਬ ਦਾ ਸੂਹੀਆ ਬੈਠਾ ਸੀ ਉਸ ਪੰਡਾਲ ਵਿੱਚ, ਉਹ ਲਿਖਦਾ ਹੈ ਕਿ ਪੰਡਾਲ ਦੇ ਵਿੱਚ ਸਟੇਜ ਤੇ ਸਾਰਿਆਂ ਸੰਗਤਾਂ ਦੇ ਸਾਹਮਣੇ ਗੁਰੂ ਜੀ ਨੇ ਸੀਸ ਧੜ ਨਾਲੋਂ ਵੱਖ ਕੀਤੇ ਸਨ ਤੇ ਫਿਰ ਵੱਖੋ ਵੱਖਰੇ ਸੀਸ ਚੱਕੇ, ਵੱਖੋ ਵੱਖਰੇ ਸਿੰਘਾਂ ਦੇ ਨਾਲ ਜੋੜ ਦਿੱਤੇ। ਭਾਈ ਸਾਹਿਬ ਚੰਦ ਜੀ ਦਾ, ਭਾਈ ਮੋਹਕਮ ਰਾਏ ਜੀ ਦਾ ਅੱਡੋ ਅੱਡ ਸੀਸ ਸਿੰਘਾਂ ਦੇ ਨਾਲ ਜੋੜ ਦਿੱਤੇ ਤੇ ਉੱਪਰ ਚਾਦਰ ਪਾ ਦਿੱਤੀ। ਫਿਰ ਥੋੜੇ ਸਮੇਂ ਬਾਅਦ ਚਾਦਰ ਲਾਹੀ ਤੇ ਸਾਰੇ ਸਿੰਘ ਉੱਠ ਕੇ ਖੜੇ ਹੋ ਗਏ।
ਕੋਈ ਇਤਿਹਾਸਕਾਰ ਲਿਖਦਾ ਹੈ, ਭਾਈ ਸਾਹਿਬ ਚੰਦ, ਭਾਈ ਹਿੰਮਤ ਰਾਏ, ਇਹਨਾਂ ਨੂੰ ਵਾਰੀ-ਵਾਰੀ ਤੰਬੂ ਦੇ ਵਿੱਚ ਲੈ ਗਏ ਗੁਰੂ ਜੀ ਤੇ ਉੱਥੇ ਉਹਨਾਂ ਨੇ ਸੀਸ ਧੜ ਨਾਲੋਂ ਵੱਖ ਕੀਤਾ ਤੇ ਲਹੂ ਦੀ ਲਿਬੜੀ ਕਿਰਪਾਨ ਬਾਹਰ ਸਟੇਜ ਤੇ ਲੈ ਆਉਂਦੇ ਸਨ। ਕੋਈ ਆਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅੰਦਰ ਲਿਜਾ ਕੇ ਬੱਕਰੇ ਵੱਢੇ, ਕੋਈ ਕੁਛ ਆਖਦਾ ਹੈ, ਕੋਈ ਕੁਛ ਆਖਦਾ ਹੈ। ਅਸਲ ਇਤਿਹਾਸ ਜੋ ਗੁਰੂ ਦਾ ਸਿੱਖ ਮੰਨਦਾ ਹੈ, ਉਹ ਇਹੀ ਹੈ ਕਿ ਸਾਡੇ ਗੁਰੂ ਨੇ ਵਾਕਈ ਹੀ ਜੇ ਸੀਸ ਮੰਗੇ ਤਾਂ ਸੀਸ ਵੱਢੇ ਵੀ ਆ। ਜੇ ਉਹਨਾਂ ਨੇ ਸੀਸ ਮੰਗੇ ਸਟੇਜ ਤੇ ਜਾ ਕੇ ਕਿ ਸਾਨੂੰ ਸੀਸ ਇੱਕ ਦੀ ਲੋੜ ਹੈ ਤੇ ਲਹੂ ਨਾਲ ਲਿਬੜੀ ਕਿਰਪਾਨ ਸੀ ਉਹਨਾਂ ਕੋਲ ਤੇ ਉਹਨਾਂ ਨੇ ਸੀਸ ਵੱਢੇ ਵੀ ਆ, ਭਾਵੇਂ ਉਹਨਾਂ ਨੇ ਤੰਬੂ ਵਿੱਚ ਲਿਜਾ ਕੇ ਵੱਢੇ, ਭਾਵੇਂ ਸਟੇਜ ਦੇ ਸਾਹਮਣੇ, ਪਰ ਅਸੀਂ ਇਹ ਯਕੀਨ ਨਾਲ ਮੰਨਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਦੇ ਸੀਸ ਵੱਢ ਕੇ ਫੇਰ ਖਾਲਸਾ ਪ੍ਰਗਟ ਕੀਤਾ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਸਿੰਘਾਂ ਦੇ ਪੰਜ ਸੀਸ ਲਏ ਸਨ, ਉਹਨਾਂ ਨੂੰ ਸੁੰਦਰ ਵਸਤਰ ਚੋਲੇ ਪਵਾ ਕੇ ਸਟੇਜ ਤੇ ਲਿਆਂਦਾ ਤੇ ਪੰਜ ਚੀਜ਼ਾਂ ਲਈਆਂ। ਇੱਕ ਸਤਲੁਜ ਦਾ ਠੰਡਾ ਜਲ, ਦੂਜਾ ਖੰਡਾ, ਤੀਜਾ ਬਾਟਾ, ਚੌਥਾ ਪਤਾਸੇ, ਪੰਜਵਾਂ ਕਰਤਾ ਪੁਰਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ। ਹੁਣ ਇਹ ਪੰਜ ਚੀਜ਼ਾਂ ਨੇ, ਪੰਜ ਪਿਆਰੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਲ ਪਾਇਆ ਖੰਡੇ ਦੇ ਵਿੱਚ ਤੇ ਮਾਤਾ ਜੀਤੋ ਜੀ ਨੇ ਪਤਾਸੇ ਪਾਏ ਤੇ ਗੁਰੂ ਜੀ ਨੇ ਪੰਜ ਬਾਣੀਆਂ ਦਾ ਪਾਠ ਕੀਤਾ ਤੇ ਖੰਡਾ ਘੁਮਾਉਂਦੇ ਨੇ। ਜਿਵੇਂ ਜਿਵੇਂ ਖੰਡਾ ਘੁਮਾ ਰਹੇ ਨੇ, ਪਤਾਸਿਆਂ ਪਤਾਸੇ ਖੁਰ ਰਹੇ ਨੇ, ਉਵੇਂ ਉਵੇਂ ਗੁਰੂ ਜੀ ਬਾਣੀਆਂ ਦਾ ਪਾਠ ਕਰ ਰਹੇ ਨੇ। ਅੰਮ੍ਰਿਤ ਤਿਆਰ ਕੀਤਾ। ਗੁਰੂ ਜੀ ਨੇ ਪੰਜ ਚੂਲੇ ਮੁਖ ਦੇ ਵਿੱਚ ਪਾਏ ਨੇ ਸਿੰਘਾਂ ਦੇ, ਪੰਜ ਸਿਰ 'ਚ ਛਿੱਟਾ ਦਿੱਤਾ ਹੈ ਤੇ ਪੰਜ ਅੱਖਾਂ 'ਚ ਮਾਰ ਕਿਹਾ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਉਸ ਵਾਹਿਗੁਰੂ ਦਾ ਹੈ ਤੇ ਉਹ ਫਤਿਹ ਵੀ ਵਾਹਿਗੁਰੂ ਦੀ ਹੈ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਅੰਮ੍ਰਿਤ ਪੰਜਾਂ ਸਿੰਘਾਂ ਨੂੰ ਛਕਾਇਆ ਤੇ ਉਹਨਾਂ ਨੂੰ ਰਾਮ ਤੋਂ, ਚੰਦ ਤੋਂ, ਰਾਏ ਤੋਂ ਸਿੰਘ ਨਾਮ ਦਿੱਤਾ। ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ, ਸਾਰਿਆਂ ਨੂੰ ਇੱਕ ਸਮਾਨ ਕੀਤਾ। ਤੇ ਹੁਣ ਗੁਰੂ ਗੋਬਿੰਦ ਰਾਏ ਜੀ ਆਪ ਵੀ ਗੋਡਿਆਂ ਸਮਾਨ ਬਹਿ ਕੇ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਮੰਗੀ ਤੇ ਆਪ ਅੰਮ੍ਰਿਤ ਛਕ ਪੰਜਾਂ ਪਿਆਰਿਆਂ ਤੋਂ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਆਪੇ ਗੁਰੂ ਬਣੇ ਤੇ ਆਪੇ ਅੰਮ੍ਰਿਤ ਦੀ ਦਾਤ ਲਈ ਤੇ ਆਪੇ ਹੀ ਚੇਲਾ ਬਣ ਗਏ। ਇਤਿਹਾਸ ਵਿੱਚ ਇਹ ਇੱਕੋ ਹੀ ਮਿਸਾਲ ਮਿਲਦੀ ਹੈ, ਨਹੀਂ ਗੁਰੂ ਗੁਰੂ ਰਹਿੰਦਾ ਹੈ ਤੇ ਚੇਲਾ ਚੇਲਾ ਰਹਿੰਦਾ ਹੈ। ਗੁਰੂ ਜੀ ਨੇ ਪੰਜ ਕਕਾਰ ਬਖਸ਼ੇ, ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ। ਭਾਵੇਂ ਸਿੱਖੀ ਦੇ ਵਿੱਚ ਇਹ ਕਕਾਰ ਪਹਿਲਾਂ ਤੋਂ ਹੀ ਸਨ, ਪਰ ਇੱਥੇ ਦ੍ਰਿੜ ਪੱਕਾ ਹੀ ਪੂਰਨ ਰੂਪ ਵਿੱਚ ਸਿੱਖਾਂ ਨੂੰ ਪ੍ਰਦਾਨ ਕਰ ਦਿੱਤੇ। ਕਿਰਪਾਨ ਸਿੱਖ ਪਹਿਲਾਂ ਤੋਂ ਰੱਖਦਾ ਸੀ, ਕੇਸ ਗੁਰੂ ਦਾ ਸਿੱਖ ਪਹਿਲਾਂ ਤੋਂ ਰੱਖਦਾ ਸੀ, ਕੰਘਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਕੋਲ ਪਹਿਲਾਂ ਤੋਂ ਰੱਖਦੇ ਸਨ। ਜਦੋਂ ਭੰਗਾਣੀ ਦੀ ਜੰਗ ਹੋਈ ਤਾਂ ਪੀਰ ਬੁੱਧੂ ਸ਼ਾਹ ਜੀ ਨੂੰ ਵਾਲਾਂ ਸਮੇਤ ਕੰਘਾ ਬਖਸ਼ਿਆ ਸੀ। ਭੰਗਾਣੀ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹ ਵਾਲਾਂ ਸਮੇਤ ਕੰਘਾ ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਿਆ ਹੈ। ਕੜਾ ਗੁਰੂ ਨਾਨਕ ਦੇਵ ਜੀ ਦਾ ਵੀ ਇਤਿਹਾਸ ਵਿੱਚ ਮਿਲਦਾ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਵੀ ਮਿਲਦਾ ਹੈ, ਗੁਰੂ ਤੇਗ ਬਹਾਦਰ ਜੀ ਦਾ ਕੜਾ ਵੀ ਇਤਿਹਾਸ ਵਿੱਚ ਮਿਲਦਾ ਹੈ। ਇਹ ਪੰਜ ਕਕਾਰ ਸਨ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅੰਮ੍ਰਿਤ ਦੀ ਦਾਤ ਛਕਾਉਣ ਵੇਲੇ ਬਖਸ਼ੇ ਸਨ। ਹੁਣ ਆਪਾਂ ਜ਼ਿਕਰ ਕੀਤਾ ਸੀ ਕਿ ਵਿਸਾਖੀ ਦਾ ਦਿਨ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਉਂ ਚੁਣਿਆ। ਇੱਕ ਤਾਂ ਦੀਵਾਲੀ ਤੇ ਤੇ ਵਿਸਾਖੀ ਤੇ ਸਿੱਖ ਸੰਗਤਾਂ ਦਾ ਪਹਿਲਾਂ ਤੋਂ ਹੀ ਇਕੱਠ ਹੁੰਦਾ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਵਿਖੇ ਵੀ ਸੰਗਤਾਂ ਦਾ ਇਹਨਾਂ ਦਿਨਾਂ ਵਿੱਚ ਇਕੱਠ ਕਰਿਆ ਕਰਦੇ ਸਨ। ਦੂਸਰਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵਿਸਾਖ ਦੇ ਮਹੀਨੇ ਹੋਇਆ ਹੈ। ਭਾਵੇਂ ਇਤਿਹਾਸਕਾਰ ਜਾਂ ਹੁਣ ਆਪਾਂ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਣ ਲੱਗ ਪਏ ਹਾਂ। ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼, ਉਹਨਾਂ ਦਾ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਚਲੇ ਜਾਣਾ ਵੀ ਵਿਸਾਖ ਦੇ ਮਹੀਨੇ ਸੀ। ਹੋਰ ਵੀ ਕਈ ਤੱਥ ਇਤਿਹਾਸ ਵਿੱਚ ਸਾਨੂੰ ਵਿਸਾਖ ਦੇ ਮਹੀਨੇ ਵਿੱਚ ਸਿੱਖ ਸੰਗਤਾਂ ਨਾਲ ਜੁੜੇ ਮਿਲਦੇ ਹਨ ਕਿ ਵਿਸਾਖ ਦੇ ਮਹੀਨੇ ਨੂੰ ਸਿੱਖ ਸੰਗਤਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਸ਼ੁਭ ਮੰਨਿਆ ਜਾਂਦਾ ਸੀ। ਭਾਵੇਂ ਅੱਜ ਇਸ ਨੂੰ ਆਪਾਂ ਵਾਢੀ ਦੇ ਨਾਲ ਜੋੜ ਦਿੱਤਾ ਹੈ ਕਿ ਜ਼ਿਮੀਂਦਾਰ ਜੱਟ ਫਸਲ ਵੇਚ ਕੇ, ਵੇਚ ਵੱਟ ਕੇ ਵਿਹਲੇ ਹੋ ਜਾਂਦੇ ਸਨ, ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਕੱਠ ਰੱਖਿਆ ਸੀ। ਪਰ ਇਤਿਹਾਸਕਾਰ ਬਹੁਤੇ ਇਸ ਤੋਂ ਨਕਾਰਾ ਕਰਦੇ ਹਨ। ਉਹ ਆਖਦੇ ਹਨ ਕਿ ਉਸ ਸਮੇਂ ਤਾਂ ਭਾਰਤ ਦੇ ਕਈ ਥਾਵਾਂ ਵਿੱਚ ਇਹ ਫਸਲਾਂ ਉਗਾਈਆਂ ਹੀ ਨਹੀਂ ਜਾਂਦੀਆਂ ਸਨ, ਫਿਰ ਕਿਸਾਨਾਂ ਦਾ ਵਿਹਲੇ ਹੋਣਾ ਕਿਵੇਂ ਕਹਿ ਸਕਦੇ ਹਾਂ? ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹਨਾਂ ਬਚਨਾਂ ਨੂੰ ਪੂਰੇ ਕਰ ਵਿਖਾਇਆ। ਖਾਲਸਾ ਪ੍ਰਗਟ ਹੋਇਆ। ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਈ ਸਿੱਖੀ ਦੇ ਬੂਟੇ ਨੂੰ ਫਲ ਪਿਆ ਤੇ ਉਹ ਖਾਲਸਾ ਜੋ ਵੱਖਰਾ ਦੁਨੀਆ ਦੇ ਵਿੱਚੋਂ ਉੱਭਰ ਕੇ ਸਾਹਮਣੇ ਆਇਆ, ਜਾਤ ਪਾਤ ਊਚ ਨੀਚ ਤੋਂ, ਵਖਰੇਵੇਂ ਤੋਂ ਉੱਚਾ ਉੱਠ ਇੱਕ ਅਕਾਲ ਪੁਰਖ ਦਾ ਰੂਪ ਖਾਲਸਾ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਪ੍ਰਗਟ ਹੋਇਆ। ਵਿਸਾਖੀ ਦਾ ਉਹ ਦਿਨ ਜਿਸ ਨੂੰ ਆਪਾਂ ਖਾਲਸਾ ਸਾਜਣਾ ਦਿਵਸ, ਖਾਲਸੇ ਦਾ ਜਨਮ ਦਿਹਾੜਾ, ਖਾਲਸਾ ਪ੍ਰਗਟ ਦਿਵਸ ਕਹਿੰਦੇ ਹਾਂ, ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਹ ਵੀਡੀਓ ਵਿੱਚ ਜਾਣਕਾਰੀ ਸਾਂਝੀਆਂ ਕਰਦਿਆਂ ਕਈ ਵਾਰੀ ਕੋਈ ਗਲਤੀ ਹੋ ਜਾਂਦੀ ਹੈ, ਉਹ ਅਕਾਲ ਪੁਰਖ ਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਚੰਗੀ ਲੱਗੀ ਕਮੈਂਟ ਕਰਨਾ, ਲਾਈਕ ਕਰਨਾ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।